ਕੋਈ ਭਾਂਡਾ ਰੱਖਣਾ ਸੀ।
ਸੁਖੇ, ਇਹਦੇ ਤੇ ਲੀਰ ਲਾਉਣੀ ਸੀ ਤੂੰ ਕਿ ਉਹ ਖੁੱਲ੍ਹੀ ਐ।
ਕਾਹਦੇ ਤੇ?
ਇੱਥੇ ਤੇ ਇਹਦੇ ਪਾਥੀ ਜਿਹੀ ਕੋਈ ਇਹਦੇ ਥੱਲੇ ਰੱਖੀ।
ਕੰਮ ਦੇਊਗਾ।
ਥੱਲੇ ਰੱਖਣਾ ਐ?
ਜਿੱਥੇ ਡੋਲ੍ਹਦਾ ਉੱਥੇ ਹੀ ਰੱਖ ਲਾ।
ਟੀ ਬੰਦ ਕੀਤੀ ਮਗਰੋਂ?
ਪਲਾਸਟਿਕ ਤਾਂ ਠੀਕ ਹੈ ਨਾ? ਹੈਂ? ਥੱਲੇ ਪਤਾ ਲੱਗੂਗਾ। ਸਹੀ ਹੈ।
ਇਹ ਤਾਂ ਠੰਡਾ ਕਰਕੇ ਮਾਰਤਾ, ਹੋ ਸਕਦਾ ਮਾਰ ਇਹ ਭਾਵੇਂ ਇਹ ਸਮੁੰਦਰ। ਆਹ ਜਾਲੀ ਨਾ ਬੰਦ ਹੋਈ ਸੀ ਮਿੱਟੀ ਨਾਲ।
ਇਹ ਉੱਥੇ ਰੱਖੀ ਸੀ ਬਈ ਉਹਨਾਂ ਨੇ। ਆ ਵੀ ਸਾਰੇ ਮਿੱਟੀ ਲੱਗੀ ਵੀ ਐ। ਆ ਝੋਨਾ ਸੱਟ ਕੇ ਆ ਕੇ ਨਾ ਤੇ ਧਵਾ ਕੇ ਠੱਲਾਂਗੇ। ਲਓ ਬਈ, ਅੱਜ ਲਾਉਣੇ ਬੈੱਡ ਟਰਾਲੀ ਦੇ। ਜਿਹੜਾ ਝੋਨਾ ਰਹਿੰਦਾ ਉਹ ਆਪਾਂ ਆਉਣੇ ਆ ਵੇਚ ਕੇ। ਟਰਾਲੀ 'ਚ ਹੀ ਸੀਗੇ ਨਟ, ਹੈ ਨਾ? ਥੱਲੇ ਲਾ ਲਓ। ਇਸੇ ਪਾਸੇ ਆ ਇਹ। ਦੂਜਾ ਵੀ ਚੱਕ ਲਓ।
ਲੈ ਫਿਰ ਉਹਨਾਂ ਪਾ ਦੋ ਖੜਾ ਕਰ ਦਈਏ।
ਖੋਲ੍ਹੀਂ ਇਹਨੂੰ।
ਵੱਢ ਤੇ ਨਹੀਂ ਵੱਢਿਆ ਸੀ ਉਹ ਆ ਪੈਣ ਨੂੰ ਕਾਲਰ ਜਿਹੀ।
ਹਾਂ, ਉਹਦੀ ਵੱਢੀ ਵੀ ਹੈ।
ਹੈਂ?
ਡਾਲਾ ਲੱਗਣ ਵਾਸਤੇ। ਆਹੋ, ਵੱਢ ਲੱਗੇ ਤੋਂ ਡਾਲਾ ਨਹੀਂ ਖੁੱਲ੍ਹਦਾ ਸੀ। ਖੋਲ੍ਹ ਲਾ ਇਹਨੂੰ, ਖੋਲ੍ਹ ਲਾ ਬਾਈ ਲੀੜੇ ਜਿਹੇ ਨੂੰ। ਛੋਟੇ ਨਟ ਭਰ ਲੈ ਚੰਗਾ।
ਚਾਰ, ਦੋ। ਤਿੰਨ ਦੇ ਹੋ ਗਏ। ਚਾਰ ਆ ਉਰਲੇ ਪਾਸੇ ਮੁੰਨੀ।
ਚਾਰ ਦੂਣੀ ਅੱਠ। ਕੇਰਾਂ ਯਾਰ ਦੋ ਦੋ ਪਾ ਲਓ। ਮੁੜ ਕੇ ਆਪਾਂ
ਕੱਢ ਕੇ ਰੱਖ ਲਓ, ਫਿਰ ਉੱਧਰ ਲੈ ਜਾਣੇ ਪੈਣਗੇ ਆਪਾਂ ਨੂੰ।
ਲਿਆ ਸੋ ਖੋਲ੍ਹ ਕੇ। ਚੱਲ ਕੋਈ ਨਹੀਂ, ਕੇਰਾਂ ਹੋਰ ਢੇਰੀ ਲਾ ਲਾ ਬਾਈ, ਫਿਰ ਕੱਢ ਲਾਂਗੇ।
ਯਾਰ ਗੱਲ ਐਂ ਆ ਵੀ ਚੱਲ ਜੇ ਤਾਂ ਆਪਣੇ ਕੋਲੇ ਸੰਦਾ ਨਾ ਹੋਵੇ ਹਨਾ, ਉਹ ਤਾਂ ਆਪਾਂ ਚੱਲ ਫੇਰ ਤਾਂ ਯਾਰ ਮੰਗਣਾ ਪੈਂਦਾ, ਹਰ ਇੱਕ ਹੀ ਮੰਗਦਾ ਜਿਹਦੇ ਕੋਲ ਕੋਈ ਸੰਦਾ ਹੈ ਨਹੀਂਗਾ। ਜਦੋਂ ਹੋਵੇ ਉਦੋਂ ਤਾਂ ਯਾਰ ਆਪਦਾ ਵਰਤਣਾ ਚਾਹੀਦਾ ਹੈ। ਹੁਣ ਆਪਾਂ ਨੂੰ ਐਂ ਆ ਵੀ 10 ਮਿੰਟ ਬੈੱਡ ਕਸਣ ਤੇ ਲੱਗ ਜਾਣਗੇ ਕਿ ਨਹੀਂ? ਚੱਲ ਜਦੋਂ ਨਹੀਂ ਸੰਦਾ ਹੁੰਦਾ ਉਦੋਂ ਤਾਂ ਬੰਦੇ ਨੇ ਮੰਗਣਾ ਹੀ ਆ। ਪਾ ਦੇ ਸਗੋਂ ਦੂਜੇ ਦੋ ਨਟ ਵੀ ਕਸਾਂਗੇ, ਉਹ ਵੰਗੇ ਵੁੰਗੇ ਪਾ ਕੇ। ਵੰਗੇ ਉੱਥੇ ਹੈ ਕਿ ਇੱਥੇ ਹੈ? ਆਹੋ, ਇੱਥੇ ਹੋਣਗੇ ਅਗਲੇ ਤਾਂ। ਬਸ ਫੇਰ ਉਹੀ ਚਾਹੀਦਾ ਆਪਾਂ ਨੂੰ, ਪਿਛਲੇ ਵੰਗੇ ਦੀ ਲੋੜ ਹੀ ਨਹੀਂ ਪੈਣੀ। ਇੱਥੇ ਸੀ ਨਾ ਟਰਾਲੀ 'ਚ, ਆਪਾਂ ਉੱਥੇ ਭਾਲਦੇ ਫਿਰਦੇ ਸੀ।
ਇਹ ਰੱਖਣੇ ਨਹੀਂ ਚਾਹੀਦੇ, ਐਂ ਕਈ ਵਾਰੀ ਮੰਗ ਕੇ ਲੈ ਟਰਾਲੀ ਮੁੜ।
ਹਾਂ, ਵਿੱਚ ਜਾ ਵੜਦੇ ਆ ਨਾ। ਆ ਪਿਆ ਦੂਜਾ ਬੈੱਡ ਤੇ ਇਹ ਥੱਲੇ ਹੋਣਗੇ ਵੰਗੇ, ਉਹ ਪਏ। ਇੱਕ ਦਿਨ ਨਾ ਆਪਾਂ ਇੱਥੇ ਲਾਈਏ 10 ਮਿੰਟ। ਪਤਾ ਕੀ ਗੱਲ ਬਈ, ਇੱਕ ਤਾਂ ਜਿਹੜੇ ਜਿੰਨੇ ਇੱਟਾਂ ਡਲੇ ਆ ਯਾਰ, ਆਪਾਂ ਐਂ ਤਾਂ ਸਿੱਟੇ ਨਹੀਂ ਸੀਗੇ, ਪਤਾ ਨਹੀਂ ਕਿੱਥੋਂ ਆਉਂਦੇ ਇਹ। ਕਿਰਾਂ ਆਪਾਂ ਸਾਰੇ ਚੱਕਦੇ ਸੀ, ਜਿਵੇਂ ਆਹ ਐਂ ਖਿਲਾਰੇ ਪਏ ਆ। ਆਹ ਕਾਗਜ਼ ਤਾਂ ਆਪਣੇ ਕਿਸੇ ਕੰਮ ਨਹੀਂ, ਨੂੰ ਤਾਂ ਅੱਗ ਹੀ ਲਾ ਦਈਏ।
ਕਿਹੜਾ?
ਜਿਵੇਂ ਆਹ ਪਿਆ ਇੱਧਰ ਚਿੱਟਾ ਜਿਹਾ।
ਕਾਲਾ ਤਾਂ ਸਹੀ ਹੋ।
ਹਾਂ, ਕਾਲਾ ਸਹੀ ਹੈ, ਕਾਲਾ ਰੱਖ ਲਾਂਗੇ। ਚਿੱਟਾ ਹੈ ਜਿਵੇਂ ਇੱਧਰ ਆਵੇ ਤੂੰ ਕਿਵੇਂ ਵੇਖੀ, ਉਹ ਖਾਧਾ ਤਾਂ ਪਿਆ ਕਾਗਜ਼। ਤੇ ਆਪਾਂ ਐਵੇਂ ਸਾਂਭੀ ਬੈਠੇ ਇਹਨੂੰ ਗੰਦ ਨੂੰ। ਤੇ ਆਵਾਂ ਵੰਗੇ ਚੱਕ ਕੇ। ਚਲੋ ਭਰਾਂਗੇ ਤਾਂ ਆ ਕੇ ਪੱਠੇ ਲਿਆ ਕੇ।
ਧੁੱਪ ਲੱਗ ਗਈ।
ਫਾਇਦਾ ਤਾਂ ਕੀ ਖੱਟਿਆ ਜਾਣਾ ਹੈ ਨਾ, ਨੁਕਸਾਨ ਹੀ ਹੋਇਆ।
ਉਹ ਆਈਆਂ ਭਰਾਵਾ।
ਝੋਨਾ ਰੱਖੇ ਦਾ।
ਇੱਕ ਹੀ ਪਾਇਆ ਲੱਗਾ ਏ।
ਇੱਕ ਹੀ ਬਹੁਤਾ ਬਈ, ਇੱਕ ਚ ਪਾ ਕੇ ਨਾ। ਨਹੀਂ ਨਹੀਂ, ਇੱਕ ਚ ਚਲਾ ਤਾਂ ਸਹੀ ਤੂੰ ਇਹਦੇ ਇੱਕ ਚ।
ਉਹ ਮੈਂ ਤਾਂ ਦੋ ਬੰਦ ਦੋਵਾਂ ਦੀ ਹੁਣ ਟੇਡੀਆਂ ਲੱਗ ਜਾਂਦੀਆਂ ਹੁਣ
ਤੇ ਲਾਡੇ ਡਿਆ ਪਈਆਂ। ਉਂਗਲ ਨਾਲ ਘਾ। ਚੱਲ ਹੁਣ ਦੂਜਾ ਪਾ ਛੱਡ ਦੇ, ਹੁਣ ਨਹੀਂ ਡਿੱਗਦਾ ਇਹ। ਮੈਂ ਲਿਆਉਣਾ ਦੂਜਾ ਚੱਕ ਕੇ।
ਕਿੱਧਰ ਰੱਖਿਓ, ਮੈਂ ਸੂਰਜ ਦੇ ਨਾਲ ਨਹੀਂ ਜਿਹੜਾ ਵੱਧਦਾ ਆ, ਉਸ ਲੜ ਜਿਹਾ ਪੈਂਦਾ ਹੁੰਦਾ।
ਹੂੰ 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 ਆ ਇੱਧਰ ਬੰਨ੍ਹ ਦਿਆਂਗੇ ਇੱਕ, ਹੈਨਾ? ਅੱਗੇ ਆਪਾਂ ਬੰਨ੍ਹਦੇ ਨਹੀਂ ਸੀ ਇਹਨਾਂ ਨੂੰ।
ਬੰਨ੍ਹਦੇ ਤਾਂ ਹੁੰਦੇ ਸੀ।
ਨਹੀਂ ਨਹੀਂ, ਕਿਰਾ ਆਪਾਂ ਰੱਸੇ ਦੇ ਸਹਾਰੇ ਛੱਡਤਾ ਸੀ, ਤਾਂ ਵਾਲਾ ਰੱਸਾ ਕਰੂਗਾ ਕੰਮ। ਨਹੀਂ, ਉਹ ਤਾਂ ਰੱਸਾ ਹੀ ਬਾਜੂ ਫਿਰ ਉਹ ਤਾਂ।
ਜੇ ਵਾਧੂ ਤਾਂ ਬੰਨ੍ਹ ਵੀ।
ਹੈ ਤਾਂ ਵਾਧੂ ਹੀ ਆ। ਇੱਕ ਇੱਧਰ ਤਾਂ ਹੈਗੀ, ਇੱਧਰ ਵਾਸਤੇ ਬੰਨ੍ਹ ਬੰਨ੍ਹ, ਉਹ ਪਿੱਛੇ ਵੀ ਮੈਂ ਲਿਆਉਣਾ ਖੋਲ ਕੇ। ਆ ਲੈ, ਇੱਕ ਆ ਜੂ ਇੱਧਰ। ਆਹ ਰੱਸੀ ਪਾ ਕੇ ਵਿੱਚ ਸਿਉਂ ਦਿਆਂਗੇ ਉਹ ਮੂਹਰਲਾ ਤੱਪੜ ਜਿਹਾ। ਸੂਆ।
ਟਰੈਕਟਰ ਦੂਜ ਪਾਉਣ ਦੇ।
ਆ ਖੋਲ ਕੇ ਜਰਾ, ਐਵੇਂ ਕਦੋਂ ਬੰਨ੍ਹ ਛੱਡੇ। ਨਾਟ ਨਾ ਤੋੜ ਦੀਂ। ਇੱਕ ਹੀ ਗੇੜਾ ਆਪਣਾ ਹਿਸਾਬ ਨਾਲ ਕੱਸ ਲਾ।
ਹਿਸਾਬ ਨਾਲ ਕੱਸ। ਮੁੜ ਕੇ ਬਾਹਲੇ ਵੀ ਢਿੱਲੇ ਹੋਣ, ਖੁੱਲ੍ਹ ਜਾਂਦੇ ਰਾਹ 'ਚ।
ਨਹੀਂ, ਇਹ ਤਾਂ ਤੇਰੀ ਗੱਲ 16 ਆਨੇ ਆ।
ਇਹ ਘਰੇ ਜਾ ਕੇ ਸੌਣਾ ਫਿਰ ਕਿ ਇੱਥੇ ਹੀ?
ਤਰਪਾਲ ਸਿਉਂ ਹੀ ਦੇਣਾ, ਨਿਬੇੜਦੇ ਕੰਮ ਬਈ। ਹੈਗਾ ਸੂਆ ਤਾਂ ਹੈਗਾ, ਹੁਣ ਸਿਉਂ ਦਿੰਦੇ ਆਪਾਂ।
ਟਰੈਕਟਰ 'ਚ ਹੁੰਦਾ, ਤੈਨੂੰ ਦੱਸਿਆ ਸੀ।
ਕੀ ਪਾਉਣਾ? ਅਸੀਂ ਆਹ ਰੱਸੀ ਸੈੱਟ ਇੱਥੇ। ਹਾਂ, ਰੱਸਾ ਆ। ਸੂਆ, ਸੂਆ।
ਪਹਿਲਾਂ ਰੱਸਾ ਬੰਨ੍ਹ ਲੈਂਦਾ, ਰੱਸਾ।
ਕਰਦਾ ਕਰਦਾ।
ਮੈਂ ਬੰਨ ਦਿੰਨੇ ਆ। ਇਹਦਾ ਰੱਖਿਆ ਯਾਰ, ਉਹਦੇ ਵੇਚ ਹੁੰਦੇ ਹਨਾ।
ਹੂੰ।
ਆਪਾਂ ਤਾਂ ਐਂ ਸੀ ਯਾਰ, ਅੱਗੇ ਵੱਧ ਜਾਂਦਾ ਹੁੰਦਾ ਚੱਲ ਉਰੇ ਚੱਲ। ਐਤਕੀ ਤਾਂ ਝੋਨਾ ਲੱਗਿਆ ਬਾਹਲਾ ਸੀ ਯਾਰ।
ਹੂੰ।
ਨਹੀਂ ਰੱਜ ਗਏ।
ਹੂੰ।
ਬਾਕੀ ਜਿਹੜਾ ਕਰਮਾਂ ਦਾ ਨਾ,
ਮਿਲਣਾ ਕਰਮਾਂ ਦਾ।
ਜਿਹੜਾ ਕਰਮਾਂ 'ਚ ਨਾ ਉਹ ਮਿਲਣਾ। ਹੂੰ।
ਹੂੰ।
ਉਹ ਚਲਾ ਲਿਆ ਚਲੋ ਹਾਂ।
ਹੂੰ।
ਆ ਗਈ ਸੈਂਸ ਝੋਨੇ ਜਿਹੇ ਦੀ ਵੀ ਹੈ ਨਾ।
ਹੂੰ।
ਬਾਪੂ ਤਾਂ ਬਹੁਤ ਚਿਰ ਦਾ ਯਾਰ, ਆਪਾਂ ਨੂੰ ਐ ਲਾਲਚ ਸੀ ਵੀ ਕੀ ਹੈ। ਹੁਣ ਤਾਂ ਯਾਰ ਆਹ ਕੰਮ ਹੀ ਗਏ ਹਨਾ ਦੇ ਬਾਈ।
ਹੂੰ ਹੂੰ।
ਪਹਿਲਾਂ ਭੌਂਗ ਜਿਹਾ ਐਂ ਪਾਉਂਦੇ ਹੁੰਦੇ ਸੀ ਨਾ ਨਰਮੇ ਵਾਸਤੇ,
ਹੂੰ।
ਐਂ ਟਪਾ ਟਪਾ ਕੇ।
ਹੂੰ।
ਨਾਲੇ ਜਦੋਂ ਨੂੰ ਆਪਾਂ ਬੈੱਡ ਲਾਉਣਾ, ਪੱਟਾਂ ਨੂੰ ਧੁੱਪ ਲੱਗ ਜੂਗੀ ਨਾ ਖੇਤ,
ਹੂੰ।
ਇੱਥੇ ਝੋਨੇ ਨੂੰ ਧੁੱਪ ਲੱਗ ਜੂਗੀ, ਪੱਠੇ ਵੱਢ ਕੇ ਲਿਆਵਾਂ।
ਹੂੰ।
ਰੋਕ ਲਾ ਦੇ।
ਹੈਂ?
ਰੋਕ ਦੇ।